ਫਿਰੋਜ਼ਪੁਰ ਦਾ ਹਸਪਤਾਲ ਅਕਸਰ ਹੀ ਆਪਣੀਆਂ ਨਾਕਾਮੀਆਂ ਕਰਕੇ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਹੈ। ਅੱਜ ਸਿਵਲ ਹਸਪਤਾਲ ਦੇ ਵਿੱਚ ਔਰਤਾਂ ਨੇ ਉਸ ਸਮੇਂ ਹੰਗਾਮਾ ਕਰ ਦਿੱਤਾ, ਜਦੋਂ ਗੈਨੀ ਵਾਰਡ ਦੇ ਬਾਹਰ ਔਰਤਾਂ ਦੇ ਨਾਲ ਬਦਸਲੂਕੀ ਕੀਤੀ ਗਈ। ਇਸ ਮੌਕੇ ਔਰਤਾਂ ਨੇ ਦੱਸਿਆ ਕਿ ਸਾਡੇ ਨਾਲ ਹਸਪਤਾਲ ਦਾ ਸਟਾਫ ਸਲੀਕੇ ਨਾਲ ਪੇਸ਼ ਨਹੀਂ ਆਉਂਦਾ। ਜਦੋਂ ਇਸ ਸੰਬੰਧੀ ਸੰਬੰਧਿਤ ਡਾਕਟਰ ਨਾਲ ਗੱਲ ਕੀਤੀ ਤਾਂ ਉਹਨਾਂ ਕੈਮਰੇ ਸਾਹਮਣੇ ਬੋਲਣ ਤੋਂ ਇਨਕਾਰ ਕਰ ਦਿੱਤਾ। ਇਸ ਮੌਕੇ ਆਮ ਪਬਲਿਕ ਦਾ ਕਹਿਣਾ ਸੀ ਕਿ ਸਿਹਤ ਦੇ ਨਾਂ ਤੇ ਵੱਡੇ ਵੱਡੇ ਵਾਅਦੇ ਕਰਨ ਵਾਲੀ ਮਾਨ ਸਰਕਾਰ ਫਿਰੋਜ਼ਪੁਰ ਦੇ ਹਸਪਤਾਲ ਵੱਲ ਧਿਆਨ ਕਿਉਂ ਨਹੀਂ ਦੇ ਰਹੀ? ਫਿਰੋਜ਼ਪੁਰ ਤੋਂ ਸੁਖਮਿੰਦਰ ਸਿੰਘ ਸ਼ਾਂਤ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਦੇ ਲਈ ਖਾਸ ਰਿਪੋਰਟ।
ਕੋਈ ਸੁਣਵਾਈ ਨਹੀਂ।
ਕਿਹੜੇ ਪਿੰਡੋਂ ਆਏ ਜੀ?
ਅਸੀਂ ਮੈਂ ਫਰੀਦਕੋਟ ਤੋਂ।
ਫਰੀਦਕੋਟ ਦੇ।
ਹਾਂਜੀ, ਆਧਾਰ ਕਾਰਡ ਮੇਰੇ ਕੋਲੇ ਆ।
ਕੀ ਨਾਮ ਕੀ ਤੁਹਾਡਾ ਜੀ?
ਬਲਜੀਤ ਕੌਰ।
ਤੇ ਇਹ ਡਾਕਟਰ ਤਾਂ ਸੁਬਾਹ ਦੇ ਬੈਠੇ ਨਹੀਂ ਸੀਗੇ?
ਡਾਕਟਰ ਬੈਠੇ ਸੀ, ਆ ਜਿਹੜੀ ਸਭ ਲੰਘਾਉਂਦੀ ਨਹੀਂ ਕਿਤੇ, ਉਸ ਲਾਈਨ 'ਚ ਧੱਕਾ ਮਾਰ ਕੇ ਸਿੱਟ ਦਿੰਦੀ ਕਿਤੇ ਉਹ 'ਚ।
ਨਹੀਂ, ਤੁਹਾਨੂੰ ਮੈਂ ਡਾਕਟਰ ਨੂੰ ਕਿਉਂ ਨਹੀਂ ਮਿਲ ਮਿਲਣ ਦਿੱਤਾ ਜਾ ਰਿਹਾ, ਕਾਰਨ ਕੀ?
ਬਾਹਰ ਭੀੜ ਕਰਕੇ ਇਹਨਾਂ ਧੱਕੇ ਮਾਰੀ ਜਾਂਦੇ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੋਰ ਕਿਤੇ ਸਿਵਲ
ਇਨਸਾਫ਼ ਹੋਣਾ ਚਾਹੀਦਾ, ਵਾਰੀ ਸਿਰ ਸਭ ਦੀ ਵਾਰੀ ਆਉਣੀ ਚਾਹੀਦੀ ਹੈ।